ਸਾਈਕਲ ਦੇ ਉੱਤੇ ਨਿਕਲਦੇ ਨੇ ਘਰੋਂ ਸਵੇਰੇ ਰੱਬ ਦਾ ਨਾਮ ਲੈ ਕੇ ਕਿ ਸਾਡਾ ਕਿਤੇ ਨਾ ਕਿਤੇ ਜ਼ਿਆਦਾ ਸਭ ਤੋਂ ਵੱਧ ਤੋਂ ਵੱਧ ਜਿਹੜੀ ਹੈ ਮਦਦ ਹੋ ਜੇ, ਵੱਧ ਤੋਂ ਵੱਧ ਜਿਹੜਾ ਇਹ ਸਾਨੂੰ ਮੰਗ ਕੇ ਮਿਲ ਜੇ, ਫੇਰ ਘਰ ਦਾ ਕਿਤੇ ਗੁਜ਼ਾਰਾ ਚੱਲਦਾ ਏ।
ਅਸੀਂ ਤੇ ਇਹੋ ਕਹਿੰਦੇ ਹਾਂ ਵੀ ਸਾਡਾ ਕਿਤੇ ਸੋਚ ਲੈਣ ਕੋਈ ਗਰੀਬ ਦੀ, ਚਲੋ ਮਦਦ ਕਰਦੇ ਆ ਗਰੀਬ ਦੀ। ਦੋ ਬੱਚਿਆਂ ਦਾ ਹੈ ਤੇ ਘਰ ਦਾ ਲੂਣ ਮਿਰਚ ਦਾ ਖਰਚਾ ਵੀ ਬੜਾ ਜੀ।
ਸੋ ਅੱਜ ਕਾਦੀਆਂ ਦੇ ਵਿੱਚ ਖੜੇ ਆ। ਸੋ ਜਮਾਂਦਰੂ ਹੀ ਮੀਆਂ ਬੀਬੀ ਨੇ, ਜਮਾਂਦਰੋਂ ਹੀ ਹੈਂਡੀਕੈਪ ਨੇ, ਪਰ ਕੀ ਕਰਨ, ਮਜਬੂਰੀਆਂ ਘਰ ਦੀਆਂ ਇੰਨੀਆਂ ਹੁੰਦੀਆਂ ਨੇ ਕਿ ਕਿਸੇ ਵੇਲੇ ਮਿਹਨਤ ਵੀ ਕਰਨੇ ਪੈਂਦੀ ਹੈ, ਪਰ ਮਿਹਨਤ ਦੇ ਨਾਲ ਨਾਲ ਫਲ ਵੀ ਨਹੀਂ ਮਿਲਦਾ। ਪਰ ਇਹੋ ਜਿਹਾ ਜੋੜਾ ਤੁਹਾਨੂੰ ਤਸਵੀਰਾਂ 'ਚ ਦਿਖਾਵਾਂਗੇ ਕਿ ਮੰਗ ਮੰਗ ਕੇ ਘਰੋਂ ਨਿਕਲਦੇ ਨੇ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਨੇ ਕਿ ਅੱਜ ਕਿਤੇ ਸਾਨੂੰ ਕੁਝ ਨਾ ਕੁਝ ਜ਼ਿਆਦਾ ਮਿਲ ਜੇ, ਕਿਉਂਕਿ ਦੋ ਬੱਚੇ ਨੇ, ਇੱਕ ਕੁੜੀ ਏ ਤੇ ਇੱਕ ਮੁੰਡਾ ਏ। ਤੇ ਐਦਾਂ ਹੀ ਸਾਈਕਲ ਦੇ ਉੱਤੇ ਨਿਕਲਦੇ ਨੇ ਘਰੋਂ ਸਵੇਰੇ ਰੱਬ ਦਾ ਨਾਮ ਲੈ ਕੇ ਕਿ ਸਾਡਾ ਕਿਤੇ ਨਾ ਕਿਤੇ ਜ਼ਿਆਦਾ ਸਭ ਤੋਂ ਵੱਧ ਤੋਂ ਵੱਧ ਜਿਹੜੀ ਹੈ ਮਦਦ ਹੋ ਜੇ, ਵੱਧ ਤੋਂ ਵੱਧ ਜਿਹੜਾ ਇਹ ਸਾਨੂੰ ਮੰਗ ਕੇ ਮਿਲ ਜੇ, ਫੇਰ ਘਰ ਦਾ ਕਿਤੇ ਗੁਜ਼ਾਰਾ ਚੱਲਦਾ ਏ। ਸੋ ਆਪਾਂ ਲੰਘਦਿਆਂ ਲੰਘਦਿਆਂ ਇਹਨਾਂ ਨੂੰ ਦੇਖਿਆ ਤੇ ਆਪਾਂ ਸੋਚਿਆ ਕਿ ਇਹਨਾਂ ਦੀ ਆਪਾਂ ਵੀਡੀਓ ਜਰੀਏ ਵਾਇਰਲ ਕਰੀਏ, ਕੋਈ ਨਾ ਕੋਈ ਦਾਨੀ ਸੱਜਣ ਜਿਹੜਾ ਇਹਨਾਂ ਦੀ ਮਦਦ ਕਰ ਸਕੇ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ। ਨਮਸਤੇ ਭਾਜੀ।
ਨਮਸਤੇ ਭਾਈ।
ਕੀ ਨਾਮ ਜੀ?
ਬਲਵਿੰਦਰ ਸਿੰਘ ਆ ਜੀ।
ਬਲਵਿੰਦਰ ਜੀ, ਕਿੱਦਾਂ ਫਿਰ ਤੁਸੀਂ ਹੈਂਡੀਕੈਪ ਜੇ ਤੁਸੀਂ ਵੀ ਹੋ, ਤੁਹਾਡੀ ਮੈਰਿਜ ਵੀ ਹੋਈ ਹੈ, ਤਾਂ ਮੰਗਦੇ ਹੋ ਤੁਸੀਂ, ਮੰਗਣ ਨਾਲ ਗੁਜ਼ਾਰਾ ਹੋ ਜਾਂਦਾ ਘਰ ਦਾ? ਬੱਚੇ ਕਿੰਨੇ ਨੇ?
ਇੱਦਾਂ ਹੀ ਆ, ਚਾਹ ਪਾਣੀ ਜਦ ਸਰਦਾ ਜੀ ਮਾੜਾ ਮੋਟਾ ਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਜੀ।
ਫਿਰ ਗੁਜ਼ਾਰਾ ਚੱਲ ਜਾਂਦਾ ਘਰ ਦਾ?
ਹਾਂਜੀ, ਚਾਹ ਪਾਣੀ ਚਲੋ ਦੁੱਧ ਦੱਧ ਲਿਆਈਦਾ ਨਿਆਣਿਆਂ ਲਈ ਤੇ ਚਲੋ ਕੀ ਕਰਨਾ ਜੀ।
ਘਰ ਦੇ ਹਾਲਾਤ ਕਿੱਦਾਂ ਦੇ ਨੇ?
ਮਾੜੇ ਹੀ ਆ ਹਾਲਾਤ, ਛੱਤਾਂ ਵੀ ਚੋਂਦੀਆਂ ਜੀ।
ਛੱਤ ਸੋ ਕਿਸੇ ਨੇ ਮਦਦ ਨਹੀਂ ਕੀਤੀ?
ਕੱਚੇ। ਨਹੀਂ ਕੀਤੀ, ਨਹੀਂ ਸੁਣ।
ਕਿੰਨੀ ਦੂਰ ਤੋਂ ਨਿਕਲਦੇ ਹੋ ਤੁਸੀਂ ਰੋਜ਼?
ਹਾਂਜੀ, ਛੇ ਕੁ ਕਿਲੋਮੀਟਰ ਹੈ।
ਤਾਂ ਕਿਸੇ ਵੇਲੇ ਬਾਰਿਸ਼ ਆ ਜਾਂਦੀ ਹੈ, ਬਾਰਿਸ਼ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ?
ਹਾਂਜੀ, ਆਉਂਦੀ ਤੇ ਆਉਂਦੀ ਤੇ ਹੈਗੀ।
ਫਿਰ ਘਰੋਂ ਨਿਕਲਿਆ ਨਹੀਂ ਜਾਂਦਾ ਹੁਣ, ਤੇ ਫਿਰ ਉਸ ਟਾਈਮ ਫਿਰ ਘਰ ਦਾ ਗੁਜ਼ਾਰਾ
ਆ ਵੀ ਕਿੱਦਾਂ ਇਹ ਲਾਈ ਹੁਣ ਤਾਂ ਕਰਕੇ।
ਨਹੀਂ ਐ ਤਾਂ ਹੈਗਾ ਹੀ ਹੈ, ਘਰ ਦਾ ਗੁਜ਼ਾਰਾ ਫਿਰ ਚੱਲਦਾ ਨਹੀਂ ਜਿੱਦਣ ਤੁਸੀਂ ਨਹੀਂ ਨਿਕਲਦੇ ਘਰੋਂ?
ਨਹੀਂ ਜੀ, ਬੜਾ ਮੁਸ਼ਕਲ ਚੱਲਦਾ।
ਸੋ ਬੱਚੇ ਨੇ ਦੋ, ਉਹਨਾਂ ਦਾ ਵੀ ਖਰਚਾ ਬੜਾ ਹੈ।
ਹਾਂਜੀ ਹਾਂਜੀ
ਕਿੱਦਾਂ ਘਰ ਦਾ ਗੁਜ਼ਾਰਾ ਫਿਰ ਚੱਲਣ 'ਚ ਬੜੀ ਮੁਸ਼ਕਲ ਆਉਂਦੀ ਹੋਣੀ ਹੈ, ਕਿਸੇ ਵੇਲੇ ਨਹੀਂ ਮਿਲਦਾ,
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੋ ਕਹਿੰਦੇ ਹਾਂ ਵੀ ਸਾਡਾ ਕਿਤੇ ਸੋਚ ਲੈਣ ਕੋਈ ਗਰੀਬ ਦੀ, ਚਲੋ ਮਦਦ ਕਰਦੇ ਆ ਗਰੀਬ ਦੀ। ਦੋ ਬੱਚਿਆਂ ਦਾ ਹੈ ਅਤੇ ਘਰ ਦਾ ਲੂਣ ਮਿਰਚ ਦਾ ਖਰਚਾ ਵੀ ਬੜਾ ਜੀ, ਕੀ ਕਰਨਾ ਜੀ।
ਜੇ ਤੁਹਾਨੂੰ ਕੋਈ ਮਦਦ ਤੁਹਾਡੀ ਕਰਦੇ, ਕੋਈ ਦਾਨੀ ਸੱਜਣ ਬੜੇ ਨੇ ਦੇਖਣ ਵਾਲੇ ਜਿਹੜੇ, ਉਹ ਤੁਹਾਡੀ ਕੋਈ ਮਦਦ ਕਰਦੇ, ਤੁਸੀਂ ਬੈਠ ਕੇ ਕੋਈ ਆਪਣਾ ਕਾਰੋਬਾਰ ਕਰ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ, ਕਰਾਂਗੇ, ਕਰ ਲਈਦਾ।
ਕੀ ਕੀ ਅਪੀਲ ਕਰਦੇ ਹੋ ਫਿਰ ਉਹਨਾਂ ਨੂੰ?
ਕੋਈ ਵੀ ਮੈਂ ਕਰ ਲਾਂਗੇ ਕੰਮ ਹਨਾ, ਬੈਠਿਆਂ ਬੈਠਿਆਂ ਜਿਹੜਾ ਕੰਮ ਸਾਨੂੰ ਚੰਗਾ ਲੱਗ ਜੇਗਾ।
ਫਿਰ ਕਰੋ, ਅਪੀਲ ਕਰੋ, ਦਾਨੀ ਸੱਜਣ ਦੇਖਦੇ ਪਏ ਨੇ, ਉਹਨਾਂ ਨੂੰ ਅਪੀਲ ਕਰੋ ਆਪਣੀ।
ਤੇ ਕੋਈ ਵੀ ਕੰਮ, ਕਿਹੜਾ ਕੰਮ ਨਹੀਂ ਕਰਨਾ ਵਾ,
ਤੁਸੀਂ ਦੱਸੋ।
ਬੈਠ ਕੇ ਵਾਲਾ ਕੰਮ ਹੋ ਸਕਦਾ ਉਹਦੇ ਕੋਲ, ਜੇ ਤੋਂ ਕੋਈ ਦਸ ਰੁਪਈਏ ਹਜ਼ਾਰ ਕੋਲ ਮਿਲ ਜਾਣੇ।
ਨਹੀਂ, ਤੁਸੀਂ ਮੰਗਦੇ ਹੋ, ਤੁਹਾਨੂੰ ਬੇਇੱਜ਼ਤੀ ਮਹਿਸੂਸ ਨਹੀਂ ਹੁੰਦੀ ਵੀ ਮੰਗਣਾ ਹੈ?
ਹਾਂਜੀ, ਹੁੰਦੇ ਤਾਂ ਹੈ ਹੀ, ਹੁਣ ਕੀ ਕਰੀਏ, ਬੱਚੇ ਵੀ ਦਾ ਵੇਖਣਾ ਪੈਂਦਾ, ਬੱਚੇ ਵੀ ਪਾਲਣੇ ਜੇ।
ਪਰ ਜੇ ਤੁਹਾਨੂੰ ਕੋਈ ਦਾਨੀ ਸੱਜਣ ਕੋਈ ਪੈਸੇ ਦੇ ਦੇ, ਤੁਸੀਂ ਆਪਣਾ ਕੋਈ ਕਾਰੋਬਾਰ ਸਟਾਰਟ ਕਰ ਲਓ, ਉਹਦੇ ਨਾਲ ਤੁਹਾਡਾ ਰੋਜੀ ਰੋਟੀ ਚੱਲ ਜੂਗੀ।
ਮਹਿਸੂਸ ਕਰਦੇ। ਹਾਂਜੀ ਤੇ ਹਾਂਜੀ ਹਾਂਜੀ, ਆਹੋ ਇਹ ਤਾਂ ਕਹਿਣ ਦੇ ਜੀ ਘਰ ਚੱਲਦੇ।
ਅਪੀਲ ਕਰੋ ਨਾ ਫਿਰ।
ਹਾਂਜੀ, ਕੋਈ ਵੀ ਨਹੀਂ ਕਰਦਾ।
ਸੋ ਗੱਲਬਾਤ ਕੀਤੀ ਏ, ਉਹਨਾਂ ਨੇ ਕਿਹਾ ਹੈ ਜੀ ਕੋਈ ਦਾਨੀ ਸੱਜਣ ਸਾਡੀ ਮਦਦ ਕਰਦੇ ਤਾਂ ਆਪਾਂ ਇੱਕ ਜਗ੍ਹਾ ਦੇ ਉੱਤੇ ਬੈਠ ਕੇ ਦੋਨੇ ਮੀਆਂ ਬੀਬੀ ਜਿਹੜੇ ਆਪਣਾ ਕਾਰੋਬਾਰ ਕਰਾਂਗੇ ਕੋਈ, ਤਾਂ ਉਹਦੇ ਨਾਲ ਆਪਣਾ ਘਰ ਦਾ ਗੁਜ਼ਾਰਾ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕੋਈ ਵੀ ਇਨਸਾਨ ਜਿਹੜਾ ਏ ਪਰਮਾਤਮਾ ਨੂੰ ਮੰਨਦਾ, ਦਾਨੀ ਸੱਜਣਾ ਕੋਈ ਇਹਨਾਂ ਦੀ ਮਦਦ ਕਰ ਸਕੇ। ਕੋਈ ਭੈਣ ਭਰਾ ਸਾਡਾ, ਆਪਾਂ ਗੱਲਬਾਤ ਵੀ ਕਰਦੇ ਉਹਨਾਂ ਦੀ ਵਾਈਫ ਨਾਲ। ਕੀ ਗੱਲ, ਕੀ ਕੀ ਨਾਮ ਜੇ ਭੈਣ ਜੀ?
ਰੇਖਾ।
ਰੇਖਾ ਜੀ, ਕਿੱਦਾਂ ਫਿਰ ਘਰ ਦਾ ਗੁਜ਼ਾਰਾ ਚੱਲਦਾ? ਤੁਸੀਂ ਦੋਨੇ ਹੀ ਘਰੋਂ ਨਿਕਲਦੇ ਹੋ ਤਾਂ ਮੰਗ ਮੰਗ ਕੇ ਘਰ ਦਾ ਗੁਜ਼ਾਰਾ ਜਿਹੜਾ ਚੱਲਦਾ ਹੈ, ਕਿੱਦਾਂ ਚੱਲਦਾ ਘਰ ਦਾ ਗੁਜ਼ਾਰਾ?
ਇੱਦਾਂ ਹੀ ਮਾੜਾ ਮੋਟਾ ਗੁਜ਼ਾਰਾ ਚੱਲਦਾ। ਜਦੋਂ ਮੀਂਹ ਆ ਜਾਂਦਾ ਉਦੋਂ ਬਹੁਤ ਤੰਗੀ ਹੁੰਦੀ ਸਾਨੂੰ।
ਘਰ ਛੱਤ ਚੋਂਦੀ ਹੈ?
ਹਾਂਜੀ, ਬਹੁਤ ਸੱਤ ਚੋਂਦੀ ਹੈ ਫਿਰ।
ਬੱਚੇ ਕਿੰਨੇ? ਇੱਕ ਬੱਚਾ ਤਾਂ ਤੁਹਾਡੇ ਨਾਲ ਹੀ ਹੈ।
ਇੱਕ ਬੱਚਾ ਨਾਲ, ਇੱਕ ਸਕੂਲ ਜਾਂਦਾ, ਉਹ ਘਰੇ ਇੱਕ।
ਉਹ ਮੁੰਡਾ ਇੱਕ ਕੁੜੀ ਹੈ?
ਉਹ ਕੁੜੀਆ।
ਤੇ ਫਿਰ ਕਿੱਦਾਂ ਚੱਲੂਗਾ? ਬੜੀ ਲੰਬੀ ਲਾਈਫ ਹੈ ਤੇ ਬੱਚਿਆਂ ਦਾ ਵੀ ਭਵਿੱਖ ਬਣਾਉਣਾ, ਐਦਾਂ ਫਿਰ ਗੁਜ਼ਾਰਾ ਹੋ ਜਾਊਗਾ ਮੰਗ ਮੰਗ ਕੇ?
ਹਾਂਜੀ। ਨਹੀਂ, ਇੱਦਾਂ ਨਹੀਂ ਹੋਊਗਾ ਗੁਜ਼ਾਰਾ। ਕੋਈ ਵੀ ਕਰ ਸਕਦੇ ਆ ਇਹ ਕੰਮ।
ਨਹੀਂ, ਤੁਸੀਂ ਤੁਹਾਨੂੰ ਕੋਈ ਦਾਨੀ ਸੱਜਣ ਜੇ ਕੋਈ ਬੈਠ ਕੇ ਇੱਕ ਜਗ੍ਹਾ ਦੇ ਉੱਤੇ ਕੰਮ ਖੋਲ ਕੇ ਦੇ ਦਿੱਤਾ ਜਾਵੇ ਤਾਂ ਕਰ ਸਕਦੇ ਹੋ ਤੁਸੀਂ? ਫਿਰ ਕੀ ਅਪੀਲ ਕਰਨਾ ਚਾਹੁੰਦੇ ਸਾਡੇ ਦਰਸ਼ਕਾਂ ਬੜੇ ਦਿਆਲੂ ਨੇ?
ਕੋਈ ਵੀ ਖੋਲ ਕੇ ਦੇ ਦਿਓ ਕੰਮ, ਆਪ ਕਰ ਸਕਦੇ ਹਾਂ ਕੋਈ ਵੀ। ਹਾਂਜੀ
ਸੋ ਮਦਦ ਦੀ ਗੁਹਾਰ ਲਗਾਉਂਦੇ ਨੇ ਕਿ ਕੋਈ ਵੀ ਸਾਨੂੰ ਦੋਨਾਂ ਜੀਆਂ ਨੂੰ ਕੰਮ ਖੋਲ ਕੇ ਦੇ ਦੇਣ ਕੋਈ ਦਾਨੀ ਸੱਜਣ, ਤਾਂ ਆਪਾਂ ਇੱਕ ਜਗ੍ਹਾ ਤੇ ਬੈਠ ਕੇ ਕਾਰੋਬਾਰ ਕਰਾਂਗੇ ਤੇ ਨਾਲ ਦੀ ਨਾਲ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਵੀ ਬਣਾ ਲਾਂਗੇ। ਸੋ ਅਪੀਲ ਕਰੋ ਜੀ।
ਹਾਂਜੀ, ਮਿਹਨਤ ਕਰਾਂਗੇ ਅਸੀਂ ਪੂਰੀ ਇੱਦਾਂ ਆਪਣੇ ਬੱਚਿਆਂ ਵਾਸਤੇ।
ਨਹੀਂ, ਅਪੀਲ ਕਰੋ ਨਾ ਕਿ ਕੋਈ ਸਾਡਾ ਦਾਨੀ ਸੱਜਣ ਸਾਨੂੰ
ਕੋ ਕੋਈ ਵੀ ਸਾਡੇ ਘਰ ਮਦਦ ਕਰ ਸਕਦਾ, ਕੋਈ ਵੀ ਪੈਸਿਆਂ ਦੀ ਕਰੋ, ਅਸੀਂ ਆਪਾਂ ਕਰ ਖੋਲ੍ਹ ਲਾਂਗੇ, ਕੋਈ ਕਾਰੋਬਾਰ ਖੋਲ੍ਹ ਲਾਂਗੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਕੋਈ ਵੀ ਦਾਨੀ ਸੱਜਣ ਹੈ ਜਿਹੜਾ ਸਾਡੀ ਮਦਦ ਕਰੇ, ਸਾਨੂੰ ਕੋਈ ਕਾਰੋਬਾਰ ਖੋਲ ਕੇ ਦੇ ਦੇ, ਤਾਂ ਆਪਾਂ ਘਰ ਦਾ ਗੁਜ਼ਾਰਾ ਉਹਦੇ ਨਾਲ ਹੀ ਕਰ ਲਾਂਗੇ। ਸੋ ਹੋਰ ਵੀ ਇੱਥੇ ਲੋਕ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ? ਛੱਡ ਦਿਓ ਉਹਨੂੰ।
ਬਲਵਿੰਦਰ ਸਿੰਘ।
ਬਲਵਿੰਦਰ ਜੀ, ਕਿੱਦਾਂ ਦੇਖਦੇ ਹੋ ਕਿ ਇਹ ਪਰਿਵਾਰ ਵਿਚਾਰਾ ਸਵੇਰੇ ਘਰੋਂ ਨਿਕਲਦਾ ਏ ਤਾਂ ਕਿਸੇ ਵੇਲੇ ਬਾਰਿਸ਼ ਵੀ ਆ ਜਾਂਦੀ ਹੈ, ਘਰ ਦਾ ਗੁਜ਼ਾਰਾ ਬੜਾ ਔਖਾ ਏ, ਕਈ ਵੇਲੇ ਨਹੀਂ ਮਿਲਦਾ, ਮੰਗਣ ਨਿਕਲਦੇ ਨੇ ਕਿ ਨਹੀਂ ਮਿਲਦਾ, ਕੀ ਕਹਿਣਾ ਚਾਹੁੰਦੇ?
ਔਖਾ ਹੀ ਆ ਭਾਜੀ, ਬਹੁਤ ਜ਼ਿਆਦਾ ਔਖਾ ਵਾ। ਇਹਨਾਂ ਨੂੰ ਕੋਈ ਮਦਦ ਦਾਨੀ ਕੋਈ ਜ਼ਰੂਰ ਇਹਨਾਂ ਨੂੰ ਚਾਹੀਦਾ ਵਾ, ਕੋਈ ਦਾਨੀ ਮਦਦ ਕਰਦੇ ਇਹਨਾਂ ਦੀ। ਇਹ ਕੋਈ ਆਪੋ ਆਪਣਾ ਕੋਈ ਕਾਰੋਬਾਰ, ਕੋਈ ਕੋਈ ਦੁਕਾਨ ਦਾ ਕੋਈ ਕੋਈ ਨਾ ਕੋਈ ਆਪਣਾ ਖੋਲ੍ਹ ਲੈਣ ਤੇ ਸਭ ਨੂੰ ਵਧੀਆ ਚੰਗਾ ਵਾ। ਇਹ ਤਾਂ ਬਾਰਿਸ਼ ਦੇ ਵਿੱਚ ਵੀ ਇਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਆ, ਕਿਸੇ ਵੇਲੇ ਨਿਕਲਿਆ ਨਹੀਂ ਜਾਂਦਾ। ਉਹ ਪੈਸੇ ਲਿਆ ਕੇ ਮਤਲਬ ਵੀ ਖੜਦੇ ਆ ਤੇ ਜਿੱਦਣ ਬਾਰਿਸ਼ ਆਉਂਦੀ ਆ ਉੱਦਣ ਨਾ ਕੋਈ ਵੀ ਨਹੀਂ ਬੰਦਾ ਨਾਲ ਇਹਨਾਂ ਨੂੰ ਕੋਈ ਮਤਲਬ ਪੈਸਾ ਕਿਸੇ ਨੇ ਦੇਣਾ ਨਹੀਂ, ਮੰਗਵਿਆਂ ਨਹੀਂ ਦੇਣਾ। ਜਦੋਂ ਕੋਈ ਬਾਹਰ ਹੀ ਨਹੀਂ ਕਿਸੇ ਨੇ ਬਾਰਿਸ਼ ਚੋਂ ਨਿਕਲਣਾ ਤਾਂ ਹੀ ਇਹਨੂੰ ਕੋਈ ਦਊਗਾ ਨਾ, ਜੇ ਕੋਈ ਬਾਰਿਸ਼ ਚੋਂ ਬਾਹਰ ਨਿਕਲੂਗਾ।
ਸੋ ਗੱਲਬਾਤ ਵੀ ਕੀਤੀ ਹੈ ਜੀ, ਉਹਨਾਂ ਨੇ ਵੀ ਕਿਹਾ ਜੀ ਘਰੋਂ ਨਿਕਲਦੇ ਨੇ ਪਰ ਜਦੋਂ ਕਿਤੇ ਬਾਰਿਸ਼ ਆ ਜਾਂਦੀ ਹੈ ਤੇ ਬਾਰਿਸ਼ ਦੇ ਵਿੱਚ ਕੋਈ ਪੈਸਾ ਵੀ ਨਹੀਂ ਆਣਾ ਦਾ ਬੰਦਾ ਤੇ ਘਰ ਦਾ ਗੁਜ਼ਾਰਾ ਵੀ ਬੜਾ ਔਖਾ ਹੈ। ਸੋ ਮਦਦ ਦੀ ਗੁਹਾਰ ਲਗਾਉਂਦੇ ਨੇ ਕਿ ਕੋਈ ਦਾਨੀ ਸੱਜਣ ਜਿਹੜਾ ਹੈ ਉਹ ਸਾਡੀ ਮਦਦ ਕਰਦੇ, ਆਪਾਂ ਇੱਕ ਜਗ੍ਹਾ ਤੇ ਬੈਠ ਕੇ ਦੋਨੇ ਮੀਆਂ ਬੀਬੀ ਕੋਈ ਕਾਰੋਬਾਰ ਕਰ ਲਾਂਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੋਈ ਵੀ ਸਾਡਾ ਭੈਣ ਭਰਾ ਦਾਨੀ ਸੱਜਣ ਜਿਹੜਾ ਹੈ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਕੀਤੀ ਜਾਏ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।